ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ ਇੱਕੀਵਾਂ, ਅੰਕ ਸਤਾਈਵਾਂ। ਪੌੜੀਆਂ ਵੱਲੋਂ ਚੱਪਲਾਂ ਦੀ ਵਿੜਕ ਜਿਉਂ ਹੀ ਸੁਣਾਈ ਦਿੱਤੀ ਕਿ ਸਾਰੇ ਦਿਲ ਧੜਕਣ ਲੱਗ ਪਏ ਤੇ ਜਿਉਂ ਹੀ ਇੱਕ ਲੰਬੇ-ਚੰਬੇ ਕੱਦ ਦੀ ਪਤਲੀ ਤੇ ਕੋਮਲ ਅੰਗਾਂ ਵਾਲੀ ਸੁੰਦਰੀ ਬੂਹੇ ਵਿੱਚ ਦਿਖਾਈ ਦਿੱਤੀ ਤਾਂ ਸਾਰੇ ਦਿਲਾਂ ਉੱਤੇ ਕੁੜੀ ਦੀ ਸ਼ਖ਼ਸੀਅਤ ਦਾ ਰੋਹਬ ਜਿਹਾ ਛਾ ਗਿਆ। ਆਪੋ-ਆਪਣੀ ਕਲਪਨਾ ਵਿੱਚ ਉਹ ਜਿਹੋ-ਜਿਹੇ ਰੂਪ ਦਾ ਅਨੁਮਾਨ ਲਾ ਰਹੇ ਸਨ, ਸ਼ਾਇਦ ਕ੍ਰਿਸ਼ਨਾ ਦਾ ਪ੍ਰਭਾਵ ਉਹਨਾਂ ਸਭਨਾਂ ਤੋਂ ਵੱਖਰੀ ਕਿਸਮ ਦਾ ਸੀ। ਉਸ ਦੇ ਸੁਸ਼ੀਲ ਚਿਹਰੇ ਉੱਤੇ, ਉਸ ਦੀਆਂ ਹਯਾ ਤੇ ਸ਼ਾਂਤ ਭਰੀਆਂ ਅੱਖਾਂ ਵਿੱਚ ਤੇ ਉਸ ਦੇ ਮਧੁਰਤਾ ਉਛਾਲਦੇ ਰੰਗ-ਰੂਪ ਵਿੱਚ ਇਸ ਤਰ੍ਹਾਂ ਦੀ ਚੁੰਬਕ ਸ਼ਕਤੀ ਸੀ ਕਿ ਹਰ ਇੱਕ ਦੇ ਅੰਦਰੋਂ ਇਸ ਵੇਲੇ ਇੱਕੋ ਤਰ੍ਹਾਂ ਦੀ ਖ਼ਾਹਿਸ਼ ਜਾਗ ਉੱਠੀ, ਇਸ ਓਪਰੀ ਕੁੜੀ ਦੇ ਕੋਮਲ ਸੁੰਦਰ ਬੁੱਲ੍ਹਾਂ ਵਿੱਚੋਂ ਕੁਝ ਸੁਣਨ ਦੀ। ਪੂਰੇ ਅਦਬ ਤੇ ਮਰਿਆਦਾ ਨਾਲ ਕ੍ਰਿਸ਼ਨਾ ਨੇ ਹੱਥ ਜੋੜ ਕੇ ਸਿਰ ਤੇ ਅੱਖਾਂ ਝੁਕਾ ਕੇ ਸਭ ਨੂੰ ਨਮਸਕਾਰ ਕੀਤੀ, ਜਿਸ ਦੇ ਉੱਤਰ ਵਿੱਚ ਸਾਰਿਆਂ ਨੇ ਉਸ ਦਾ ਸਵਾਗਤ ਕੀਤਾ। ਸਾਦੇ ਤੇ ਸਵੱਛ ਪਹਿਰਾਵੇ ਵਿੱਚ ਕ੍ਰਿਸ਼ਨਾ ਦਾ ਰੂਪ ਝਲਕ-ਝਲਕ ਪੈਂਦਾ ਸੀ। ਹਰੀਆਂ ਬੂਟੀਆਂ ਵਾਲੀ ਚਿੱਟੀ ਵੈਲ ਦੀ ਸਾੜ੍ਹੀ ਤੇ ਉਸ ਦੇ ਸਰੀਰ ਉੱਤੇ ਫੱਬ ਰਹੀ ਸੀ। ਉਸ ਦੀ ਲੰਬੀ ਗਰਦਨ, ਗੋਰੀਆਂ ਬਾਹਾਂ ਤੇ ਖੁੱਚਾਂ ਤੀਕ ਲੰਬੀ ਭਾਰੀ ਗੁੱਤ ਹਰ ਇੱਕ ਅੱਖ ਲਈ ਖਿੱਚ ਤੇ ਸਰੂਰ ਦਾ ਕੇਂਦਰ ਸਨ। ਉਸ ਦੇ ਗੁਲਾਬੀ ਚਿਹਰੇ ਉੱਤੇ ਸਨਿਮਰ ਜਿਹੀ ਮੁਸਕਰਾਹਟ ਤੇ ਮੋਟੀਆਂ ਪ੍ਰਭਾਵਸ਼ਾਲੀ ਅੱਖਾਂ ਵਿੱਚ ਹਰ ਕਿਸੇ ਲਈ ਸ਼ੁਭ ਇੱਛਾ ਦੇ ਭਾਵਾਂ ਭਰੀ ਤੱਕਣੀ। ਇਹ ਚੀਜ਼ਾਂ ਐਸੀਆਂ ਸਨ ਜਿਹੜੀਆਂ ਕਿਸੇ ਵੀ ਦਿਲ ਵਿੱਚ ਉਸ ਲਈ ਅਪਣੱਤ ਤੇ ਮੈਤਰੀ ਦਾ ਥਾਂ ਬਣਾ ਲੈਣ ਦੀ ਸਮਰੱਥਾ ਰੱਖਦੀਆਂ ਸਨ। ਸਤਨਾਮ ਨੇ ਸਭ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਫਿਰ ਇਹ ਦੋਵੇਂ ਨਾਲੋਂ-ਨਾਲ ਕੁਰਸੀਆਂ 'ਤੇ ਬੈਠ ਗਏ। ਛੱਤ ਵਾਲਾ ਪੱਖਾ ਭਾਵੇਂ ਕਾਫ਼ੀ ਤੇਜ਼ ਚੱਲ ਰਿਹਾ ਸੀ, ਫਿਰ ਵੀ ਇਸ ਵੇਲੇ ਸਭਨਾਂ ਨੂੰ ਕੁਝ ਗਰਮੀ-ਗਰਮੀ ਮਹਿਸੂਸ ਹੋਣ ਲੱਗੀ। ਇੱਕ ਮੈਂਬਰ ਨੇ ਉੱਠ ਕੇ ਸਪੀਡ ਜ਼ਰਾ ਹੋਰ ਤੇਜ਼ ਕਰ ਦਿੱਤੀ। ਇੱਕ ਜਾਂ ਡੇਢ ਮਿੰਟ ਕਮਰੇ ਵਿੱਚ ਖਾਮੋਸ਼ੀ ਛਾਈ ਰਹੀ। ਅੱਜ ਦੀ ਮੀਟਿੰਗ ਸ਼ਾਇਦ ਇਸ ਪਾਰਟੀ ਦੇ ਪਿਛਲੇ ਸਾਰੇ ਇਤਿਹਾਸ ਵਿੱਚ ਸਭ ਤੋਂ ਜ਼ਰੂਰੀ ਤੇ ਕੀਮਤੀ ਸੀ, ਪਰ ਇਸ ਵੇਲੇ ਸਾਰੇ ਮੈਂਬਰਾਂ ਦਾ ਧਿਆਨ ਹੋਰ ਸਭ ਪਾਸਿਆਂ ਵੱਲੋਂ ਹਟ ਕੇ ਕੇਵਲ ਇਸ ਨਵੀਂ ਮੈਂਬਰ ਦੀ ਜਾਣ-ਪਹਿਚਾਣ ਪ੍ਰਾਪਤ ਕਰਨ ਵਿੱਚ ਲੱਗਾ ਹੋਇਆ ਸੀ। ਸਭਨਾਂ ਚਿਹਰਿਆਂ ਉੱਤੇ ਇੱਕੋ ਤਰ੍ਹਾਂ ਦੇ ਭਾਵ ਵੇਖ ਕੇ ਪਾਰਟੀ ਦੇ ਸੈਕਟਰੀ ਸੁਦਰਸ਼ਨ ਨੇ ਕਹਿਣਾ ਸ਼ੁਰੂ ਕਰ ਦਿੱਤਾ, "ਮੈਨੂੰ ਇਹ ਦੱਸਣ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਮੈਂ ਆਪਣੇ ਸਾਥੀਆਂ ਨੂੰ ਇੱਕ ਨਵੀਂ ਪਰਸਨੈਲਿਟੀ ਨਾਲ ਮਿਲਵਾ ਰਿਹਾ ਹਾਂ। ਸਾਡੇ ਸਾਥੀ ਸਰਦਾਰ ਸਿੰਘ ਦੀ ਧਰਮ ਭੈਣ ਬੀਬੀ ਕ੍ਰਿਸ਼ਨਾ ਕੁਮਾਰੀ ਜੀ ਇਸ ਵੇਲੇ ਸਾਡੇ ਸਾਹਮਣੇ ਮੌਜੂਦ ਹਨ।"
ਇਹਨਾਂ ਬਾਬਤ ਇਹ ਸੁਣ ਕੇ ਸਾਨੂੰ ਹਰ ਤੁਹਾਨੂੰ ਹੋਰ ਵੀ ਖੁਸ਼ੀ ਹੋਵੇਗੀ ਕਿ ਸਾਡੀ ਪਾਰਟੀ ਦੇ ਕੰਮਾਂ ਨਾਲ ਨਾ ਸਿਰਫ਼ ਇਹਨਾਂ ਦੀ ਦਿਲਚਸਪੀ ਹੈ, ਬਲਕਿ ਇਸ ਪਾਰਟੀ ਵਿੱਚ ਸ਼ਾਮਲ ਹੋ ਕੇ ਇਹ ਸਾਡੇ ਮੌਜੂਦਾ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਵੀ ਇੱਛਾ ਰੱਖਦੇ ਹਨ। ਸੋ ਮੈਨੂੰ ਪੂਰੀ ਉਮੀਦ ਹੈ ਕਿ ਮਿਸ ਕ੍ਰਿਸ਼ਨਾ ਸਾਡੀ ਪਾਰਟੀ ਦੇ ਇੱਕ ਹੀਰਨ ਸਾਬਤ ਹੋਣਗੇ। ਇਸ ਤੋਂ ਬਿਨਾਂ ਮੈਂ ਇੱਕ ਗੱਲ ਹੋਰ ਵੀ ਦੱਸ ਦਿਆਂ ਜਹਾਂ ਕਿ ਮੈਂ ਸਤਨਾਮ ਸਿੰਘ ਦੀ ਜ਼ੁਬਾਨ ਸੁਣ ਚੁੱਕਾ ਬੀਬੀ ਕ੍ਰਿਸ਼ਨਾ ਰਫੂਜੀਆਂ ਵਿੱਚੋਂ ਹਨ ਤੇ ਇਹ ਸੁਣ ਕੇ ਤੁਹਾਨੂੰ ਦੁੱਖ ਹੋਵੇਗਾ ਕਿ ਕ੍ਰਿਸ਼ਨਾ ਜੀ ਦੇ ਤਕਰੀਬਨ ਸਾਰੇ ਹੀ ਰਿਸ਼ਤੇਦਾਰ ਜ਼ਾਲਮ ਮੁਸਲਮਾਨਾਂ ਦੇ ਛੁਰੇ ਦਾ ਸ਼ਿਕਾਰ ਹੋ ਚੁੱਕੇ ਹਨ। ਜਿਸ ਕਰਕੇ ਇੰਤਕਾਮ ਦਾ ਜਜ਼ਬਾ ਇਹਨਾਂ ਦੀ ਰੂਹ ਨੂੰ ਹਰ ਵੇਲੇ ਤੜਫਾਉਂਦਾ ਰਹਿੰਦਾ ਹੈ। ਸ਼ਾਇਦ ਇਹੋ ਜਜ਼ਬਾ ਹੈ ਜਿਸ ਨੇ ਇਹਨਾਂ ਨੂੰ ਸਾਡੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਮਜਬੂਰ ਕੀਤਾ। ਸੋ ਮੈਂ ਤੁਸਾਂ ਸਾਰਿਆਂ ਵੱਲੋਂ ਕ੍ਰਿਸ਼ਨਾ ਜੀ ਨੂੰ ਯਕੀਨ ਦਿਵਾਉਂਦਾ ਹਾਂ ਕਿ ਅਸੀਂ ਜਦ ਤੀਕ ਉਹਨਾਂ ਦੇ ਰਿਸ਼ਤੇਦਾਰਾਂ ਦੇ ਖੂਨ ਦਾ ਬਦਲਾ ਨਹੀਂ ਲੈ ਲੈਂਦੇ, ਤਦ ਤੀਕ ਸਾਡੇ ਲਈ ਸੁੱਖ ਦੀ ਨੀਂਦਰ ਹਰਾਮ ਹੈ। ਮੈਂ ਆਪਣੇ ਸਾਥੀਆਂ ਪਾਸੋਂ ਮੰਗ ਕਰਦਾ ਹਾਂ ਕਿ ਉਹ ਕ੍ਰਿਸ਼ਨਾ ਜੀ ਦੀ ਪੇਸ਼ਕਸ਼ ਨੂੰ ਪ੍ਰਵਾਨ ਕਰਦੇ ਹੋਏ ਇਹਨਾਂ ਨੂੰ ਅੱਜ ਤੋਂ ਪਾਰਟੀ ਦੀ ਮੈਂਬਰ ਕਬੂਲ ਕਰਨ। ਇੰਨਾ ਕਹਿ ਕੇ ਸੁਦਰਸ਼ਨ ਬੈਠ ਗਏ ਤੇ ਸਾਰੇ ਮੈਂਬਰਾਂ ਨੇ ਕੇਵਲ ਸਿਰ ਝੁਕਾ ਕੇ ਆਪਣੀ ਖੁਸ਼ੀ ਤੇ ਸਹਿਮਤੀ ਦਾ ਪ੍ਰਗਟਾਓ ਦਿੱਤਾ। ਨਾਅਰਾ ਲਾਉਣ ਜਾਂ ਤਾੜੀਆਂ ਆਦਿ ਵਜਾਉਣ ਦੀ ਇਸ ਪਾਰਟੀ ਵਿੱਚ ਮਨਾਹੀ ਸੀ। ਹੁਣ ਵਾਰੀ ਸੀ ਕ੍ਰਿਸ਼ਨਾ ਦੀ ਕਿ ਉੱਠ ਕੇ ਸੈਕਟਰੀ ਤੇ ਦੂਸਰੇ ਮੈਂਬਰਾਂ ਦਾ ਧੰਨਵਾਦ ਕਰੇ। ਭਾਵੇਂ ਇਹੋ ਜਿਹੀ ਕਿਸੇ ਪਾਰਟੀ ਵਿੱਚ ਬੋਲਣ ਦਾ ਉਸ ਦੀ ਜ਼ਿੰਦਗੀ ਵਿੱਚ ਇਹ ਪਹਿਲਾ ਹੀ ਮੌਕਾ ਸੀ, ਪਰ ਉਸ ਦੀ ਮਜ਼ਬੂਤੀ ਵਿੱਚ ਕੋਈ ਬਹੁਤਾ ਫ਼ਰਕ ਨਾ ਆਇਆ ਤੇ ਸੁਦਰਸ਼ਨ ਦੇ ਬੈਠਦਿਆਂ ਹੀ ਉਹ ਉੱਠ ਕੇ ਖੜ੍ਹੀ ਹੋ ਗਈ, ਜਿਸ ਤੋਂ ਜਾਪਦਾ ਸੀ ਕਿ ਸਤਨਾਮ ਨੇ ਉਸ ਨੂੰ ਪਾਰਟੀ ਤੇ ਉਸ ਦੀ ਮੈਂਬਰੀ ਦੀ ਮੈਂਬਰੀ ਬਾਰੇ ਕਾਫ਼ੀ ਕੁਝ ਸਮਝਾ ਸਿਖਾ ਦਿੱਤਾ ਹੋਇਆ ਹੈ। ਮਰਿਆਦਾ ਅਨੁਸਾਰ ਕ੍ਰਿਸ਼ਨਾ ਉੱਠ ਕੇ ਖੜ੍ਹੀ ਹੋ ਗਈ। ਉਸ ਦੇ ਚਿਹਰੇ ਉੱਤੇ ਪਹਿਲਾਂ ਪਹਿਲ ਜ਼ਰਾ ਕੁ ਘਬਰਾਹਟ ਦੇ ਚਿੰਨ੍ਹ ਪ੍ਰਗਟੇ। ਪਹਿਲੇ ਦੋ ਚਾਰ ਸ਼ਬਦ ਬੋਲਦਿਆਂ ਉਸ ਦੀ ਜ਼ੁਬਾਨ ਜ਼ਰਾ ਕੁ ਥਰਥਲਾਈ, ਪਰ ਜਿਉਂ ਹੀ ਉਸ ਦੇ ਬੋਲਾਂ ਨੇ ਥੋੜ੍ਹੀ ਜਿਹੀ ਰਵਾਨੀ ਫੜੀ ਕਿ ਉਸ ਦਾ ਸਾਰਾ ਸੰਗ ਸੰਗਾਹ ਉੱਡ-ਪੁੱਡ ਗਿਆ, ਜਿਵੇਂ ਅਚਾਨਕ ਹੀ ਕਿਸੇ ਅਦ੍ਰਿਸ਼ ਤਾਕਤ ਨੇ ਉਸ ਦੇ ਅੰਦਰ ਆ ਪ੍ਰਵੇਸ਼ ਕੀਤਾ। ਉਸ ਨੇ ਬੋਲਣਾ ਸ਼ੁਰੂ ਕੀਤਾ, "ਮੇਰੇ ਸਤਿਕਾਰਯੋਗ ਵੀਰੋ, ਸਭ ਤੋਂ ਪਹਿਲਾਂ ਮੈਂ ਤੁਹਾਡਾ ਇੱਕ ਭੁਲੇਖਾ ਦੂਰ ਕਰ ਦੇਣਾ ਚਾਹੁੰਦੀ ਹਾਂ ਕਿ ਨਾ ਮੈਨੂੰ ਸਭਾ ਸੁਸਾਇਟੀਆਂ ਵਿੱਚ ਬੋਲਣ ਦਾ ਅਭਿਆਸ ਹੈ ਤੇ ਨਾ ਹੀ ਮੈਂ ਕਿਸੇ ਰਸਮੀ ਮੈਂਬਰੀ ਲਈ ਤੁਹਾਡੇ ਵਿੱਚ ਸ਼ਾਮਲ ਹੋਈ ਹਾਂ। ਮੈਂ ਆਪਣੇ ਵੀਰ ਸੁਦਰਸ਼ਨ ਜੀ ਦਾ ਧੰਨਵਾਦ ਕਰਦੀ ਹਾਂ, ਪਰ ਜਿੰਨੀਆਂ ਉਹਨਾਂ ਮੇਰੇ ਉੱਤੇ ਉਮੀਦਾਂ ਰੱਖੀਆਂ ਨੇ, ਸ਼ਾਇਦ ਉਸ ਕਸਵੱਟੀ 'ਤੇ ਮੈਂ ਪੂਰੀ ਨਾ ਉਤਰ ਸਕਾਂ।
ਮੈਂ ਇੱਕ ਕਮਜ਼ੋਰ ਜਿਹੇ ਦਿਲ ਦੀ ਲੜਕੀ ਹਾਂ। ਆਪਣੇ ਕਿਸੇ ਵੀ ਗੁਣ ਉੱਤੇ ਮੈਂ ਮਾਣ ਨਹੀਂ ਕਰਦੀ। ਫਿਰ ਵੀ ਜੇ ਮੈਨੂੰ ਕੋਈ ਮਾਣ ਹੈ ਤਾਂ ਸਿਰਫ਼ ਇਸੇ ਗੱਲ ਦਾ ਕਿ ਮੈਂ ਤੁਹਾਡੇ ਵਰਗੇ ਵੀਰਾਂ ਦੀ ਛੋਟੀ ਭੈਣ ਬਣ ਸਕਾਂਗੀ, ਜਿਸ ਦੀ ਮੇਰੇ ਦਿਲ ਵਿੱਚ ਤਮੰਨਾ ਹੈ। ਕੀ ਤੁਸੀਂ ਮੈਨੂੰ ਇਸ ਦਾ ਹੱਕ ਦਿਓਗੇ?" ਪ੍ਰਵਾਨਗੀ ਦੇ ਭਾਵਾਂ ਵਿੱਚ ਇੱਕ ਵਾਰੀ ਫੇਰ ਸਾਰੇ ਸਿਰ ਝੁਕਾ ਗਏ। ਕ੍ਰਿਸ਼ਨਾ ਦੇ ਬੋਲਣ ਢੰਗ ਵਿੱਚ ਭਾਵੇਂ ਲੈਕਚਰਾਰਾਂ ਵਰਗੀ ਤੇਜ਼ੀ ਤਤਕਾਰੀ ਸੀ ਤਤਕਾਰੀ ਨਹੀਂ ਸੀ, ਉਸ ਵਿੱਚ ਕੁਝ ਐਸਾ ਜ਼ਰੂਰ ਸੀ ਕਿ ਉਸ ਦਾ ਬੋਲਿਆ ਹੋਇਆ ਹਰ ਇੱਕ ਵਾਕ ਸਰੋਤਿਆਂ ਦੇ ਦਿਲਾਂ ਦੀ ਡੂੰਘੀ ਸਤ੍ਹਾ ਤੀਕ ਉਤਰਦਾ ਜਾ ਰਿਹਾ ਸੀ। ਨਾਲੋਂ-ਨਾਲ ਕ੍ਰਿਸ਼ਨਾ ਲਈ ਵੱਧ ਤੋਂ ਵੱਧ ਸਤਿਕਾਰ ਤੇ ਨੇੜਤਾ ਦੇ ਭਾਵ ਉਹਨਾਂ ਦੇ ਦਿਲਾਂ ਅੰਦਰ ਭਰਦੇ ਜਾਂਦੇ ਸਨ। ਕ੍ਰਿਸ਼ਨਾ ਨੇ ਬੋਲਣਾ ਜਾਰੀ ਰੱਖਿਆ, "ਮੈਂ ਇੱਕ ਰਿਫਿਊਜੀ ਹਾਂ ਤੇ ਆਪਣਾ ਸਰਬੰਸ ਲੁਟਾ ਕੇ ਪੋਠੋਹਾਰ ਵਿੱਚੋਂ ਆ ਰਹੀ ਹਾਂ। ਮੇਰੇ ਅੰਦਰ ਇੰਤਕਾਮ ਦਾ ਜਜ਼ਬਾ ਹਰ ਵੇਲੇ ਲਾਵੇ ਵਾਂਗ ਉਬਲਦਾ ਰਹਿੰਦਾ ਹੈ। ਸੋ ਮੈਂ ਆਪਣੇ ਵੀਰਾਂ ਪਾਸੋਂ ਉਮੀਦ ਕਰਦੀ ਹਾਂ ਕਿ ਉਹ ਮੇਰੀ ਇਸ ਬਦਲਾ ਲੈਣ ਦੀ ਲਗਨ ਵਿੱਚ ਵੱਧ ਤੋਂ ਵੱਧ ਮੇਰੇ ਮਦਦਗਾਰ ਸਾਬਤ ਹੋਣਗੇ।" ਇਤਨਾ ਆਖ ਕੇ ਕ੍ਰਿਸ਼ਨਾ ਬੈਠ ਗਈ। ਉਸ ਦੀ ਪ੍ਰਸ਼ੰਸਾ, ਪ੍ਰਵਾਨਗੀ ਤੇ ਸਤਿਕਾਰ ਵਜੋਂ ਫਿਰ ਅੱਗੇ ਵਾਂਗ ਹੀ ਸਿਰ ਝੁਕ ਗਏ। ਕ੍ਰਿਸ਼ਨਾ ਦੀ ਸੁੰਦਰਤਾ ਦਾ, ਉਸ ਦੇ ਬੋਲਣ ਸੁਚੱਜ ਦਾ ਤੇ ਉਸ ਦੇ ਨਿਸ਼ਕਪਟ ਤੇ ਸਾਦ-ਮੁਰਾਦੇ ਹਿਰਦੇ ਵਿੱਚੋਂ ਨਿਕਲੇ ਹੋਏ ਨਿਰਭੈ ਵਿਚਾਰਾਂ ਦਾ ਕੁਝ ਇਸ ਤਰ੍ਹਾਂ ਦਾ ਅਸਰ ਸਾਰੇ ਮੈਂਬਰਾਂ ਉੱਤੇ ਹੋਇਆ, ਜਿਵੇਂ ਕ੍ਰਿਸ਼ਨਾ ਉਹਨਾਂ ਵਿੱਚ ਓਪਰੀ ਨਹੀਂ, ਸਗੋਂ ਚਿਰ-ਪਰਿਚਿਤ ਹੈ। ਜਿਵੇਂ ਕ੍ਰਿਸ਼ਨਾ ਦੇ ਹਰ ਇੱਕ ਬੋਲ ਉੱਤੇ ਫੁੱਲ ਚੜ੍ਹਾਉਣੇ ਉਹਨਾਂ ਸਾਰਿਆਂ ਦਾ ਫ਼ਰਜ਼ ਹੈ। ਕੇਵਲ ਇੱਕੋ ਮੈਂਬਰ ਇਹਨਾਂ ਸਾਰਿਆਂ ਵਿੱਚ ਐਸਾ ਸੀ, ਜਿਸ ਬਾਬਤ ਸਪੱਸ਼ਟ ਤੌਰ 'ਤੇ ਇਹ ਜਾਣਨਾ ਮੁਸ਼ਕਲ ਸੀ ਕਿ ਕ੍ਰਿਸ਼ਨਾ ਦੀ ਆਮਦ ਤੇ ਤਕਰੀਰ ਨੇ ਉਸ ਉੱਤੇ ਕਿਹੋ ਜਿਹਾ ਅਸਰ ਕੀਤਾ, ਪਰ ਉਸ ਦੀ ਘਬਰਾਹਟ ਤੇ ਬੇਚੈਨੀ ਵਧ ਕੇ ਇਹੋ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਉਹਨਾਂ ਦੇ ਖ਼ਿਆਲਾਂ ਦਾ ਢਾਂਚਾ ਕੁਝ ਉੱਖੜ ਜਿਹਾ ਗਿਆ ਹੈ ਤੇ ਇਹਨਾਂ ਨੂੰ ਸੁਲਝਾਉਣ ਦੀ ਉਸ ਦੀ ਹਰ ਇੱਕ ਕੋਸ਼ਿਸ਼ ਅਕਾਰਥ ਸਾਬਤ ਹੋ ਰਹੀ ਹੈ। ਮਾਨੋ ਕਿਸੇ ਭਾਰੀ ਉਪਦਰਵ ਦੇ ਕੇ ਹੋ ਜਾਣ ਦੀ ਸੰਭਾਵਨਾ ਉਸ ਦੇ ਅੰਦਰ ਵੜ ਕੇ ਉਸ ਦੇ ਖ਼ਿਆਲਾਂ ਦੀ ਤਾਣੀ ਨੂੰ ਉਲਝਾ ਰਹੀ ਸੀ। ਇਹ ਸੀ ਸਤਨਾਮ। ਮੈਂਬਰੀ ਦੀ ਰਸਮ ਅਦਾਇਗੀ ਹੋ ਚੁੱਕੀ ਸੀ। ਇਸ ਤੋਂ ਬਾਅਦ ਪਾਰਟੀ ਦੇ ਮੌਜੂਦਾ ਪ੍ਰੋਗਰਾਮ ਉੱਤੇ ਬਹਿਸ ਸ਼ੁਰੂ ਹੋਈ। ਸੁਦਰਸ਼ਨ ਨੇ ਫਾਈਲ ਬੁੱਕ ਵਿੱਚੋਂ ਇੱਕ ਸਿੱਧ-ਪੱਧਰਾ ਜਿਹਾ ਕਾਗਜ਼ ਕੱਢ ਕੇ ਤੇ ਉਸ ਦੀਆਂ ਤਹਿਆਂ ਖੋਲ੍ਹ ਕੇ ਮੇਜ਼ 'ਤੇ ਵਿਛਾ ਦਿੱਤਾ। ਇਹ ਇੱਕ ਨਕਸ਼ਾ ਸੀ, ਜਿਸ ਨੂੰ ਮੈਂਬਰਾਂ ਦੀ ਦ੍ਰਿਸ਼ਟੀਗੋਚਰ ਕਰਦਾ ਹੋਇਆ ਉਸ ਦੇ ਹਰ ਇੱਕ ਨੁਕਤੇ ਉੱਤੇ ਉਂਗਲ ਰੱਖ ਕੇ ਉਹ ਆਪਣੇ ਸਾਥੀਆਂ ਨੂੰ ਵੇਰਵੇ ਨਾਲ ਸਮਝਾਉਣ ਲੱਗਾ ਕਿ ਪਰਸੋਂ ਰਾਤੀਂ ਜਿਨ੍ਹਾਂ ਮੁਸਲਮਾਨ ਮੁਹੱਲਿਆਂ ਉੱਤੇ ਹਮਲਾ ਕੀਤਾ ਜਾਣਾ ਹੈ, ਉਸ ਕੰਮ ਦੇ ਰਸਤੇ ਵਿੱਚ ਕਿਹੜੀਆਂ-ਕਿਹੜੀਆਂ ਰੁਕਾਵਟਾਂ ਆ ਸਕਦੀਆਂ ਹਨ।
ਤੇ ਕਿਸ-ਕਿਸ ਤਰੀਕੇ ਨਾਲ ਉਹਨਾਂ ਰੁਕਾਵਟਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਸਾਰੇ ਮੈਂਬਰ ਇਸ ਨਕਸ਼ੇ ਉੱਤੇ ਝੁਕੇ ਹੋਏ ਕਈ ਤਰ੍ਹਾਂ ਦੀ ਬਹਿਸ ਕਰ ਰਹੇ ਸਨ। ਕ੍ਰਿਸ਼ਨਾ ਵੀ ਉਸੇ ਤਰ੍ਹਾਂ ਝੁਕੀ ਹੋਈ ਭੈਭੀਤ ਹੋ ਕੇ ਇਸ ਸਭ ਕਾਸੇ ਨੂੰ ਵੇਖ ਸੁਣ ਰਹੀ ਸੀ। ਬਹਿਸ ਜਿਉਂ-ਜਿਉਂ ਲੰਬੀ ਹੁੰਦੀ ਜਾਂਦੀ ਸੀ, ਕ੍ਰਿਸ਼ਨਾ ਕ੍ਰਿਸ਼ਨਾ ਦੇ ਦਿਲ ਦਾ ਅਮਨ-ਚੈਨ ਘਟਦਾ ਜਾਂਦਾ ਸੀ। ਜਿਨ੍ਹਾਂ-ਜਿਨ੍ਹਾਂ ਭਿਆਨਕ ਤੇ ਜਾਨ ਹੁਲਾਵੇਂ ਤਰੀਕਿਆਂ ਨਾਲ ਉਹਨਾਂ ਛੇਆਂ ਮੁਹੱਲਿਆਂ ਉੱਤੇ ਹਮਲਾ ਕੀਤਾ ਜਾਣਾ ਸੀ, ਉਹ ਸਾਰੇ ਤਰੀਕੇ ਕ੍ਰਿਸ਼ਨਾ ਨੇ ਚੁਣੇ ਸੁਣੇ। ਇਹ ਕੰਮ ਜਦ ਖ਼ਤਮ ਹੋ ਚੁੱਕਾ ਤਾਂ ਹੁਣ ਹਥਿਆਰਾਂ ਦੀ ਵੰਡ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਇਸ ਕੰਮ ਨੂੰ ਸਿਰੇ ਚੜ੍ਹਾਉਣ ਖਾਤਰ ਸਾਰੇ ਹੀ ਸੁਦਰਸ਼ਨ ਦੇ ਮਗਰ ਉੱਠ ਕੇ ਨਾਲ ਦੇ ਛੋਟੇ ਕਮਰੇ ਵਿੱਚ ਜਾ ਪਹੁੰਚੇ, ਨਾਲ ਹੀ ਕ੍ਰਿਸ਼ਨਾ ਵੀ। ਉੱਥੇ ਜਾ ਕੇ ਕ੍ਰਿਸ਼ਨਾ ਨੇ ਜੋ ਕੁਝ ਡਿੱਠਾ, ਜਿਸ ਦੇ ਇਸ ਦੇ ਅਸਰ ਨਾਲ ਉਹ ਥਰਥਰਾ ਉੱਠੀ। ਆਪਣਾ ਸਰੀਰ ਉਸ ਨੂੰ ਸੁੰਨ ਹੁੰਦਾ ਜਾਪਣ ਲੱਗਾ। ਰਾਤ ਤੋਂ ਲੈ ਕੇ ਹੁਣ ਤੀਕ ਉਹ ਜੋ-ਜੋ ਮਨਸੂਬੇ ਬਣਾਈ ਚੱਲੀ ਆਈ ਸੀ, ਸਾਰੇ ਉਸ ਨੂੰ ਬੇਕਾਰ ਜਾਪਣ ਲੱਗੇ। ਆਪਣੇ ਬਲਬੂਤੇ ਉੱਤੇ ਉਸ ਨੂੰ ਜਿਹੜਾ ਮਾਣ ਸੀ, ਉਹ ਇਸ ਵੇਲੇ ਨਿਰਾਸ਼ਾ ਦੀ ਰੇਤ ਵਿੱਚ ਰਲਦਾ ਉਸ ਨੂੰ ਦਿਖਾਈ ਦੇਣ ਲੱਗਾ ਤੇ ਉਹ ਸੋਚਣ ਲੱਗੀ, ਇਸ ਨਗਾਰਖਾਨੇ ਵਿੱਚ ਮੇਰੀ ਤੂਤੀ ਦੀ ਆਵਾਜ਼ ਕੌਣ ਸੁਣੇਗਾ? ਪਰ ਡੋਲਦੀ ਲੜਖੜਾਉਂਦੀ ਹੋਈ ਵੀ ਉਹ ਆਪਣੇ ਪੈਰਾਂ ਤੋਂ ਥਿਰਕੀ ਨਹੀਂ। ਉਸ ਦੇ ਅੰਦਰ ਇੱਕਦਮ ਇਤਨਾ ਹਨੇਰਾ ਨਹੀਂ ਛਾ ਗਿਆ ਕਿ ਉਸ ਨੂੰ ਕੁਝ ਵੀ ਨਾ ਦਿਸਦਾ ਹੋਵੇ। ਇੱਕ ਚੀਜ਼ ਸੀ ਜਿਹੜੀ ਅਜੇ ਵੀ ਉਸ ਲਈ ਚਾਨਣ ਕਰ ਰਹੀ ਸੀ, ਇਹ ਹੈ ਸਤਨਾਮ ਦੀ ਹੋਂਦ। ਨਕਸ਼ੇ ਦੇ ਅਨੁਸਾਰ ਸਾਰਾ ਕੰਮ ਤੈਅ ਹੋ ਗਿਆ। ਡਿਊਟੀਆਂ ਲੱਗ ਗਈਆਂ ਤੇ ਹਥਿਆਰਾਂ ਦੀ ਵੰਡ ਵੀ ਇੱਕ-ਇੱਕ ਦੀ ਲੋੜ ਅਨੁਸਾਰ ਹੋ ਗਈ। ਪਰ ਇਹ ਹਥਿਆਰ ਹਾਲੇ ਕਿਸੇ ਨੂੰ ਦਿੱਤੇ ਨਹੀਂ ਸਨ ਗਏ। ਫ਼ੈਸਲਾ ਹੋਇਆ ਕਿ ਬੁੱਧਵਾਰ ਦੀ ਸ਼ਾਮ ਨੂੰ ਠੀਕ ਇਸੇ ਵੇਲੇ ਹਰ ਕੋਈ ਇੱਥੇ ਆ ਕੇ ਆਪੋ-ਆਪਣੇ ਹਿੱਸੇ ਆਉਂਦਾ ਅਸਲਾ ਲੈ ਜਾਵੇ। ਸਭ ਨੇ ਇਸ ਤਜਵੀਜ਼ ਨੂੰ ਪਸੰਦ ਕੀਤਾ। ਅਸਲ ਵਿੱਚ ਇਹ ਅੱਜ ਦੀ ਮੀਟਿੰਗ ਜਨਰਲ ਨਹੀਂ, ਸਗੋਂ ਵਰਕਿੰਗ ਕਮੇਟੀ ਦੀ ਸੀ, ਜਿਸ ਵਿੱਚ ਕੇਵਲ ਵਰਕਿੰਗ ਮੈਂਬਰਾਂ ਦੀ ਹੀ ਸ਼ਮੂਲੀਅਤ ਹੋ ਸਕਦੀ ਸੀ। ਕੋਈ ਜਨਰਲ ਮੈਂਬਰ ਇਸ ਵਿੱਚ ਸ਼ਾਮਲ ਨਹੀਂ ਸੀ ਹੋ ਸਕਦਾ। ਕੇਵਲ ਸਤਨਾਮ ਦੇ ਬਹੁਤਾ ਜ਼ੋਰ ਦੇਣ 'ਤੇ ਸੁਦਰਸ਼ਨ ਨੇ ਕ੍ਰਿਸ਼ਨਾ ਨੂੰ ਸ਼ਾਮਲ ਹੋਣ ਦੀ ਮਨਜ਼ੂਰੀ ਦੇ ਦਿੱਤੀ ਸੀ। ਆਪੋ-ਆਪਣੇ ਕੰਮਾਂ ਨੂੰ ਸਿਰੇ ਚੜ੍ਹਾਉਣ ਲਈ ਹਰ ਇੱਕ ਵਰਕਿੰਗ ਮੈਂਬਰ ਇਸ ਗੱਲ ਦਾ ਜ਼ਿੰਮੇਵਾਰ ਸੀ ਕਿ ਉਹ ਕਿਹੜੇ-ਕਿਹੜੇ ਜਨਰਲ ਮੈਂਬਰਾਂ ਨੂੰ ਆਪਣੀ ਮਦਦ ਲਈ ਨਾਲ ਸ਼ਾਮਲ ਕਰਨਾ ਚਾਹੁੰਦਾ ਹੈ। ਇਸੇ ਅਨੁਸਾਰ ਮੈਂਬਰਾਂ ਨੇ ਆਪੋ-ਆਪਣੇ ਗਰੁੱਪਾਂ ਦੀਆਂ ਫਹਿਰਿਸਤਾਂ ਬਣਾ ਕੇ ਸੈਕਟਰੀ ਨੂੰ ਦੇ ਦਿੱਤੀਆਂ ਸਨ, ਜਿਹੜੀਆਂ ਲਗਭਗ ਸਾਰੀਆਂ ਹੀ ਉਸੇ ਸ਼ਕਲ ਵਿੱਚ ਪ੍ਰਵਾਨ ਕਰ ਲਈਆਂ ਗਈਆਂ। ਸਤਨਾਮ ਨੇ ਕ੍ਰਿਸ਼ਨਾ ਦਾ ਨਾਮ ਆਪਣੇ ਗਰੁੱਪ ਵਿੱਚ ਦੇ ਦਿੱਤਾ ਸੀ। ਛੋਟੇ ਕਮਰੇ 'ਚੋਂ ਨਿਕਲ ਕੇ ਇਹ ਸਾਰੇ ਫੇਰ ਵੱਡੇ ਕਮਰੇ ਵਿੱਚ ਆ ਬੈਠੇ ਤੇ ਜਦ ਸਾਰਾ ਕੰਮ ਠੀਕ-ਠਾਕ ਹੋ ਗਿਆ ਤਾਂ ਮੈਂਬਰਾਂ ਦੇ ਜ਼ੁੰਮੇ ਲਾਏ ਗਏ ਕੰਮਾਂ ਦਾ ਵੇਰਵਾ ਇੱਕ ਵਾਰੀ ਫੇਰ ਦੁਹਰਾਇਆ ਜਾਣ ਲੱਗਾ।
ਤਾਂ ਜੋ ਕਿਸੇ ਨੂੰ ਕੋਈ ਭੁਲੇਖਾ ਨਾ ਰਹਿ ਜਾਵੇ। ਸੁਦਰਸ਼ਨ ਨੇ ਲਿਸਟਾਂ ਵਾਲੀ ਕਾਪੀ ਸਾਹਮਣੇ ਰੱਖ ਲਈ ਤੇ ਹਰ ਇੱਕ ਮੈਂਬਰ ਦੇ ਨਾਂ ਨਾਲ ਉਸ ਦੇ ਗਰੁੱਪ ਅਤੇ ਉਸ ਦੇ ਕਰਨ ਵਾਲੇ ਕੰਮਾਂ ਨੂੰ ਦੁਹਰਾਉਂਦਾ ਹੋਇਆ ਉਹਨਾਂ ਨੂੰ ਪੁੱਛਦਾ ਗਿਆ, "ਸਮਝ ਲਿਆ ਸਭ ਕੁਝ?" ਤੇ ਅੱਗੋਂ ਜਦ ਹਾਂ ਵਿੱਚ ਜਵਾਬ ਮਿਲਦਾ ਤਾਂ ਉਹ ਪੁੱਛਦਾ, "ਕੋਈ ਕਿਸੇ ਕਿਸਮ ਦਾ ਇਤਰਾਜ਼?" ਅੱਗੋਂ ਜਵਾਬ ਮਿਲਦਾ, "ਨਹੀਂ।" ਇਸੇ ਸਿਲਸਿਲੇ ਵਿੱਚ ਪੰਜ ਮੈਂਬਰਾਂ ਤੋਂ ਬਾਅਦ ਛੇਵੇਂ ਨੰਬਰ ਉੱਤੇ ਸਤਨਾਮ ਦਾ ਨਾਂ ਆਇਆ। ਸਭ ਕੁਝ ਦੁਹਰਾਉਣ ਤੋਂ ਬਾਅਦ ਜਦ ਸੁਦਰਸ਼ਨ ਨੇ ਉਸ ਨੂੰ ਪੁੱਛਿਆ, "ਕੋਈ ਇਤਰਾਜ਼?" ਤਾਂ ਜਵਾਬ ਵਿੱਚ ਉਹ ਬੋਲਿਆ, "ਕ੍ਰਿਸ਼ਨਾ ਕੁਝ ਪੁੱਛਣਾ ਚਾਹੁੰਦੀ ਹੈ, ਉਸ ਨੂੰ ਇਸ ਸਕੀਮ ਉੱਤੇ ਇਤਰਾਜ਼ ਹੈ।" ਸਾਰਿਆਂ ਦੀਆਂ ਨਜ਼ਰਾਂ ਇੱਕ ਵਾਰੀ ਫਿਰ ਕ੍ਰਿਸ਼ਨਾ ਉੱਤੇ ਜਾ ਟਿਕੀਆਂ। ਕ੍ਰਿਸ਼ਨਾ ਦੇ ਥਾਂ ਜੇ ਕਿਸੇ ਹੋਰ ਬਾਰੇ ਇਹੋ ਜਿਹੀ ਗੱਲ ਕਹੀ ਜਾਂਦੀ ਤਾਂ ਸ਼ਾਇਦ ਸਾਰੇ ਮੈਂਬਰ ਭੜਕ ਕੇ ਉਸ ਦੇ ਗਲ ਪੈ ਜਾਂਦੇ, ਪਰ ਇੱਕ ਤਾਂ ਲੜਕੀ ਹੋਣ ਕਰਕੇ ਤੇ ਦੂਜਾ ਸ਼ੁਰੂ ਤੋਂ ਹੀ ਕ੍ਰਿਸ਼ਨਾ ਦਾ ਕੁਝ ਐਸਾ ਅਸਰ ਉਹਨਾਂ ਉੱਤੇ ਪੈ ਚੁੱਕਾ ਸੀ ਕਿ ਛੁੱਟ ਹੈਰਾਨੀ ਭਰੀ ਤੱਕਣੀ ਤੋਂ ਕੁਝ ਵੀ ਨਾ ਕੋਈ ਕਹਿ ਸਕਿਆ। "ਜੀ, ਕੀ ਕਿਹਾ ਜੇ?" ਸੁਦਰਸ਼ਨ ਨੇ ਕ੍ਰਿਸ਼ਨਾ ਨੂੰ ਪੁੱਛਿਆ। "ਤੁਹਾਨੂੰ ਕੋਈ ਇਤਰਾਜ਼ ਹੈ?" "ਜੀ ਹਾਂ।" ਕ੍ਰਿਸ਼ਨਾ ਦੀਆਂ ਅੱਖਾਂ ਵਿੱਚ ਤੇਜ਼ ਵਰਤਮਾਨ ਸੀ। "ਮੈਨੂੰ ਵੀ ਤੇ ਮੇਰੇ ਲੀਡਰ ਸਤਨਾਮ ਜੀ ਨੂੰ ਵੀ।" "ਦੱਸੋ?" ਸੁਦਰਸ਼ਨ ਨੇ ਘਬਰਾ ਕੇ ਪੁੱਛਿਆ। ਕ੍ਰਿਸ਼ਨਾ ਪੂਰੀ ਤਰ੍ਹਾਂ ਬੇਧੜਕ ਹੋ ਕੇ ਬੋਲੀ, "ਮੈਂ ਆਪਣੇ ਸਾਰੇ ਸਾਥੀਆਂ ਨੂੰ ਕਹਿ ਦਿਓ। ਪਰ ਆਪਣੇ ਸਾਰੇ ਸਾਥੀਆਂ ਨੂੰ ਕਹਿ ਦਿਓ ਕਿ ਜ਼ਰਾ ਟਿਕਾਉ ਵਿੱਚ ਆ ਕੇ ਸੁਣਨ, ਕਿਉਂਕਿ ਮੇਰਾ ਇਤਰਾਜ਼ ਕਾਫ਼ੀ ਲੰਬਾ ਹੈ।" ਨਿਰਵਾਕ ਜਿਹੀ ਹਾਲਤ ਵਿੱਚ ਸਾਰੇ ਮੈਂਬਰ ਆਪੋ-ਆਪਣੀਆਂ ਕੁਰਸੀਆਂ 'ਤੇ ਅਡੋਲ ਟਿਕ ਗਏ। ਹਰ ਇੱਕ ਦੀ ਨਜ਼ਰ ਕ੍ਰਿਸ਼ਨਾ ਦੇ ਚਿਹਰੇ ਉੱਤੇ ਤੇ ਧਿਆਨ ਉਸ ਦੇ ਮੂੰਹੋਂ ਨਿਕਲਣ ਵਾਲੇ ਵਾਕਾਂ ਦੀ ਉਡੀਕ ਵਿੱਚ ਸੀ। ਇੱਕ ਅਨੋਖੇ ਜਿਹੇ ਹੁਲਾਰੇ ਨਾਲ ਕ੍ਰਿਸ਼ਨਾ ਆਪਣੀ ਕੁਰਸੀ ਤੋਂ ਉੱਠੀ ਤੇ ਖੜ੍ਹਿਆਂ ਹੋ ਕੇ ਉਸ ਨੇ ਸਾਰੇ ਸਰੋਤਿਆਂ ਵੱਲ ਆਪਣੀ ਚੁਸਤ ਨਜ਼ਰ ਫੇਰੀ। ਆਪਣੇ ਅੰਦਰ ਉਹ ਇਤਨੀ ਤਾਕਤ ਤੇ ਕਿਸੇ ਅਮੋੜ ਜਿਹੇ ਵਾਕ ਦਾ ਅਨੁਭਵ ਕਰ ਰਹੀ ਸੀ, ਜਿਵੇਂ ਇਹ ਸੱਤ-ਅੱਠ ਨੌਜਵਾਨ ਜਿਹੜੇ ਉਸ ਦੇ ਸਾਹਮਣੇ ਬੈਠੇ ਸਨ, ਮਿੱਟੀ ਦੇ ਮਾਧੂਆਂ ਤੋਂ ਵੱਧ ਕੁਝ ਨਹੀਂ। ਉਸ ਦੀ ਜ਼ੁਬਾਨ ਵਿੱਚ ਹਰਕਤ ਆਈ ਤੇ ਉਸ ਦੇ ਮੂੰਹੋਂ ਨਿਕਲੇ ਹੋਏ ਇੱਕ-ਇੱਕ ਸ਼ਬਦ ਨੂੰ ਸਰੋਤਿਆਂ ਦੇ ਦਿਲਾਂ ਦੀਆਂ ਕੰਨੀਆਂ ਉੱਤੇ ਬੋਚਣਾ ਸ਼ੁਰੂ ਕੀਤਾ। ਉਹ ਬੋਲੀ, "ਮੇਰੇ ਵੀਰ ਸੁਦਰਸ਼ਨ ਜੀ ਨੇ ਪੁੱਛਿਆ ਸੀ ਕਿ ਉਹਨਾਂ ਦੇ ਦੱਸੇ ਹੋਏ ਪ੍ਰੋਗਰਾਮ ਉੱਤੇ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ, ਜਿਸਦੇ ਜਵਾਬ ਵਿੱਚ ਤੁਸਾਂ ਸਾਰਿਆਂ ਨੇ ਇੱਕ ਜ਼ੁਬਾਨ ਨਾਲ ਨਹੀਂ ਵਿੱਚ ਜਵਾਬ ਦਿੱਤਾ ਸੀ। ਸਿਰਫ਼ ਮੈਂ, ਸਿਰਫ਼ ਇੱਕ ਮੈਂ ਹੀ ਸਾਂ ਜਿਹੜੀ ਤੁਸਾਂ ਸਾਰਿਆਂ ਤੋਂ ਉਲਟ ਬੋਲੀ ਹਾਂ। ਇਸ ਵੇਲੇ ਤੁਸੀਂ ਮੈਥੋਂ ਉਸ ਇਤਰਾਜ਼ ਬਾਰੇ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਜਵਾਬ ਦੇਣ ਲਈ ਤੁਹਾਡੇ ਸਾਹਮਣੇ ਖੜ੍ਹੀ ਹਾਂ। ਪਰ ਜਵਾਬ ਸੁਣਨ ਤੋਂ ਪਹਿਲਾਂ ਕੀ ਤੁਸੀਂ ਮੈਨੂੰ ਇੱਕ ਸਵਾਲ ਕਰਨ ਦੀ ਇਜਾਜ਼ਤ ਦਿਓਗੇ?" ਸਭ ਨੇ ਹਮਾਇਤ ਵਿੱਚ ਸਿਰ ਹਿਲਾਏ। "ਮੈਂ ਤੁਸਾਂ ਸਾਰਿਆਂ ਪਾਸੋਂ ਪੁੱਛਦੀ ਹਾਂ।" ਕ੍ਰਿਸ਼ਨਾ ਦੀਆਂ ਅੱਖਾਂ ਦਾ ਤੇਜ ਦੂਜਾ।
ਚੌਣਾ ਹੋ ਉੱਠਿਆ, "ਕੀ ਇਹ ਜੋ ਕੁਝ ਤੁਸੀਂ ਲੋਕ ਕਰ ਰਹੇ ਹੋ, ਕਰਨ ਦੀਆਂ ਤਿਆਰੀਆਂ ਵਿੱਚ ਲੱਗੇ ਹੋ, ਇਹ ਸਿਰਫ਼ ਆਪਣੀ ਹੀ ਮਰਜ਼ੀ ਨਾਲ ਕਰ ਰਹੇ ਹੋ ਜਾਂ ਕਿਸੇ ਆਪਣੇ ਕੌਮੀ ਲੀਡਰ ਦੀ ਇਜਾਜ਼ਤ ਨਾਲ?" ਤੇ ਜਵਾਬ ਲੈਣ ਲਈ ਕ੍ਰਿਸ਼ਨਾ ਨੇ ਇੱਕ ਵਾਰੀ ਸਾਰਿਆਂ ਉੱਤੇ ਨਜ਼ਰ ਫੇਰੀ। ਸੁਦਰਸ਼ਨ, ਜਿਹੜਾ ਗੁੱਸੇ ਨਾਲ ਤਿਲਮਿਲਾ ਰਿਹਾ ਸੀ, ਆਪਣੇ ਆਪ ਨੂੰ ਜ਼ਬਤ ਵਿੱਚ ਰੱਖਦਿਆਂ ਹੋਇਆਂ ਬੋਲਿਆ, "ਸਾਨੂੰ ਨਾ ਸਿਰਫ਼ ਆਪਣੇ ਕੌਮੀ ਲੀਡਰਾਂ ਦੀ ਜ਼ੁਬਾਨੀ ਜ਼ਬਾਨੀ ਹੀ ਹਮਾਇਤ ਹਾਸਲ ਹੈ, ਬਲਕਿ ਸਾਡੇ ਇਸ ਪ੍ਰੋਗਰਾਮ ਵਿੱਚ ਹਰ ਤਰ੍ਹਾਂ ਦੀ ਮਾਲੀ ਤੇ ਮਟੀਰੀਅਲ ਵਗੈਰਾ ਦੀ ਮਦਦ ਵੀ ਸਾਨੂੰ ਉਹਨਾਂ ਪਾਸੋਂ ਹੀ ਮਿਲਦੀ ਹੈ। ਮੈਨੂੰ ਇਸ ਗੱਲ ਦਾ ਅਫ਼ਸੋਸ ਹੈ ਕਿ ਕ੍ਰਿਸ਼ਨਾ ਜੀ ਸਾਡੇ ਉਚਾਰੂ ਕੰਮ ਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਤੱਕਿਆ ਹੈ। ਉਹਨਾਂ ਨੂੰ ਚਾਹੀਦਾ ਸੀ ਕਿ ਮੈਂਬਰ ਬਣਨ ਤੋਂ ਪਹਿਲਾਂ ਹੀ ਇਹੋ ਜਿਹੇ ਸ਼ੱਕ ਰਫ਼ਾ ਕਰ ਲੈਂਦੇ। ਕਿਸੇ ਵੀ ਸੁਸਾਇਟੀ ਦੀ ਰੂਲਜ਼ ਅਲਾਉ ਨਹੀਂ ਕਰਦੇ ਕਿ ਕੋਈ ਮੈਂਬਰ, ਮੈਂਬਰ ਹੁੰਦਾ ਹੋਇਆ ਉਸ ਦੇ ਬੁਨਿਆਦੀ ਉਸੂਲਾਂ ਉੱਤੇ ਸ਼ੱਕ ਕਰੇ।" ਸੁਦਰਸ਼ਨ ਦਾ ਖ਼ਿਆਲ ਸੀ ਕਿ ਉਸ ਦੀ ਤਾੜਨਾ ਤੋਂ ਘਬਰਾ ਕੇ ਕ੍ਰਿਸ਼ਨਾ ਦੀ ਤੇਜ਼ੀ ਮੱਠੀ ਪੈ ਜਾਵੇਗੀ, ਪਰ ਇਹ ਨਹੀਂ ਹੋਇਆ। ਦੂਜਾ ਸੁਦਰਸ਼ਨ ਦੀ ਇਹ ਵੀ ਚਾਅ ਤੇ ਆਸ਼ਾ ਸੀ ਕਿ ਉਸ ਦੀ ਹਮਾਇਤ ਵਿੱਚ ਲੱਗੇ ਲਗਭਗ ਸਾਰੇ ਮੈਂਬਰ ਕੁਝ ਨਾ ਕੁਝ ਕਹਿਣਗੇ, ਪਰ ਇਹ ਪੂਰੀ ਤਰ੍ਹਾਂ ਪੂਰੀ ਨਹੀਂ ਹੋਈ। ਇਸ ਵਿੱਚ ਸ਼ੱਕ ਨਹੀਂ ਕਿ ਕ੍ਰਿਸ਼ਨਾ ਦੀ ਨੁਕਤਾਚੀਨੀ ਨੂੰ ਬਹੁਤ ਹੱਦ ਤੀਕ ਨਾਪਸੰਦ ਕੀਤਾ ਗਿਆ, ਪਰ ਇੱਕ ਵਾਰੀ ਕ੍ਰਿਸ਼ਨਾ ਦੇ ਖ਼ਿਆਲਾਂ ਦਾ ਸਮੁੱਚਾ ਭਾਵ ਸਮਝ ਲਿਆ ਜਾਵੇ। ਇਸ ਚਾਹੇ ਇਸ ਚਾਅ ਅਨੁਸਾਰ ਸਾਰੇ ਮੈਂਬਰ ਇਸ ਵੇਲੇ ਕ੍ਰਿਸ਼ਨਾ ਦੀ ਪੂਰੀ ਤਕਰੀਰ ਸੁਣਨ ਦੇ ਹੱਕ ਵਿੱਚ ਸਨ। "ਤੁਸੀਂ ਭੁੱਲਦੇ ਹੋ ਵੀਰ।" ਕ੍ਰਿਸ਼ਨਾ ਉਸ ਦਬਦਬੇ ਭਰੇ ਰੰਗ ਵਿੱਚ ਬੋਲੀ, "ਮੈਂ ਤੁਹਾਡੇ ਕੰਮਾਂ ਨੂੰ ਸਿਰਫ਼ ਸ਼ੱਕ ਦੀ ਹੀ ਨਜ਼ਰ ਨਾਲ ਨਹੀਂ ਤੱਕਿਆ, ਬਲਕਿ ਸੱਚੀ ਗੱਲ ਜੇ ਮੈਥੋਂ ਪੁੱਛਦੇ ਹੋ ਤਾਂ ਮੈਂ ਤੁਹਾਡੇ ਕੰਮਾਂ ਨੂੰ, ਜਿਨ੍ਹਾਂ ਨੂੰ ਤੁਸੀਂ ਉਸਾਰੂ ਕਹਿ ਰਹੇ ਹੋ, ਨਫ਼ਰਤ ਨਾਲ ਤੱਕਦੀ ਹਾਂ। ਮੈਂ ਜਾਣਦੀ ਹਾਂ ਕਿ ਇਸ ਵਕਤ ਜੋ ਕੁਝ ਮੈਂ ਕਹਿਣ ਲੱਗੀ ਹਾਂ, ਇਸ ਦੇ ਨਤੀਜੇ ਦੇ ਤੌਰ 'ਤੇ ਸ਼ਾਇਦ ਤੁਸੀਂ ਸਾਰੇ ਹੀ ਮੈਥੋਂ ਮੁਤਨਫ਼ਰ ਹੋ ਜਾਓ, ਪਰ ਮੈਂ ਇਹ ਸਮਝਦੀ ਹੋਈ ਵੀ ਮੈਂ ਆਪਣੇ ਦਿਲ ਦੀ ਕੋਈ ਗੱਲ ਤੁਹਾਡੇ ਪਾਸੋਂ ਲੁਕੋਵਾਂਗੀ ਨਹੀਂ। ਤੁਸੀਂ ਹਾਜ਼ਰ ਤੁਸੀਂ ਹਜ਼ਾਰ ਵਾਰ ਮੈਨੂੰ ਨਫ਼ਰਤ ਕਰੋ, ਆਪਣਾ ਦੁਸ਼ਮਣ ਸਮਝ ਕੇ ਮੈਨੂੰ ਕਤਲ ਕਰ ਦਿਓ, ਮੇਰੀ ਬੋਟੀ-ਬੋਟੀ ਵੰਡ ਲਓ, ਪਰ ਜੋ ਪਰ ਜੋ ਕੁਝ ਕਹਿਣ ਲਈ ਮੈਂ ਇਸ ਵੇਲੇ ਤੁਹਾਡੇ ਸਾਹਮਣੇ ਖੜ੍ਹੀ ਹੋਈ ਹਾਂ, ਉਹ ਸਾਰਾ ਇੱਕ ਵਾਰੀ ਮੈਨੂੰ ਕਹਿ ਲੈਣ ਦਿਓ। ਫਿਰ ਤੁਸੀਂ ਜਿਸ ਸਜ਼ਾ ਦੀ ਫਿਰ ਤੁਸੀਂ ਜਿਸ ਸਜ਼ਾ ਦਿਓਗੇ, ਦੇ ਦੇਣੀ।" ਸੁਣਨ ਵਾਲਿਆਂ ਵਿੱਚ ਖਲਬਲੀ ਜਿਹੀ ਮੱਚ ਗਈ। ਅੱਖਾਂ ਚੜ੍ਹ ਗਈਆਂ, ਦੰਦ ਕਰੀਚੇ ਜਾਣ ਲੱਗੇ ਤੇ ਮੁੱਠੀਆਂ ਮੀਟੀਆਂ ਜਾਣ ਲੱਗੀਆਂ। ਕੁੜੀ ਦੀ ਇਤਨੀ ਗੁਸਤਾਖ਼ੀ ਤੇ ਦੀਦਾ ਦਲੇਰੀ ਵੇਖ ਕੇ ਨੌਜਵਾਨਾਂ ਦਾ ਖ਼ੂਨ ਉਬਾਲੇ ਖਾਣ ਲੱਗਾ। ਵੇਖਣ ਤੋਂ ਇਹ ਜਾਪਦਾ ਸੀ ਕਿ ਕ੍ਰਿਸ਼ਨਾ ਦੀ ਕਹੀ ਹੋਈ ਬੋਟੀ-ਬੋਟੀ ਵੰਡਣ ਵਾਲੀ ਗੱਲ ਆਖ ਕੇ ਫੇਰ।
ਫੋਰ ਵਿੱਚ ਹੀ ਅਮਲੀ ਰੂਪ ਧਾਰਨ ਕਰ ਲਵੇਗੀ। ਫਿਰ ਇਹ ਨਹੀਂ ਹੋਇਆ। ਕ੍ਰਿਸ਼ਨਾ ਦੀਆਂ ਅੱਖਾਂ ਵਿੱਚ ਸੱਚਮੁੱਚ ਕੋਈ ਕਸ਼ਿਸ਼ ਸੀ, ਜਿਸ ਨੇ ਕਿਸੇ ਨੂੰ ਵੀ ਕੁਝ ਕਰਨ ਨਹੀਂ ਦਿੱਤਾ। ਉਹ ਬੋਲਣਾ ਚਾਹੁੰਦੇ ਹੋਏ ਵੀ ਬੋਲ ਨਹੀਂ ਸਨ ਸਕਦੇ, ਹਿੱਲਣਾ ਚਾਹੁੰਦੇ ਵੀ ਹਿੱਲ ਨਹੀਂ ਸਨ ਸਕਦੇ, ਮਰਨਾ ਮਾਰਨਾ ਚਾਹੁੰਦੇ ਵੀ ਮਾਰ ਨਹੀਂ ਸਨ ਸਕਦੇ। ਕ੍ਰਿਸ਼ਨਾ ਰੁਕੀ ਨਹੀਂ। ਇਤਨੀ ਬਹੁਤਾਤ ਵਿੱਚ ਵਿਰੋਧੀ ਭਾਵ ਤੱਕ ਕੇ ਵੀ ਡਰੀ ਨਹੀਂ ਤੇ ਬੋਲਦੀ ਗਈ, "ਮੈਂ ਬਿਲਕੁਲ ਸਾਫ਼ ਲਫ਼ਜ਼ਾਂ ਵਿੱਚ ਕਹਿ ਦੇਣਾ ਚਾਹੁੰਦੀ ਹਾਂ ਕਿ ਤੁਹਾਡੇ ਕੌਮੀ ਜਾਂ ਮਜ਼੍ਹਬੀ ਲੀਡਰ ਜਿਹੜੇ ਇਹਨਾਂ ਕੰਮਾਂ ਵਿੱਚ ਤੁਹਾਡੀ ਮਦਦ ਕਰ ਰਹੇ ਹਨ, ਉਹ ਲੀਡਰ ਕਹਿਲਾਣ ਦੇ ਬਿਲਕੁਲ ਹੱਕਦਾਰ ਨਹੀਂ। ਉਹ ਬੁਜ਼ਦਿਲ ਨੇ, ਕਾਇਰ ਨੇ ਤੇ ਆਪਣੀਆਂ ਮਜ਼੍ਹਬੀ ਰਵਾਇਤਾਂ ਤੋਂ ਖ਼ਿਲਾਫ਼ ਜਾ ਰਹੇ ਨੇ।" ਸਰੋਤਿਆਂ ਵਿੱਚ ਇੱਕ ਬੇਆਰਾਮ ਜਿਹੀ ਤਲਖ਼ ਤੇ ਬਦਗੁਮਾਨੀ ਭਰੀ ਖਲਬਲੀ ਮਚੀ ਹੋਈ ਸੀ। ਇੱਕ ਦੂਜੇ ਦੇ ਕੰਨਾਂ ਨਾਲ ਉਂਗਲ ਜੋੜ-ਜੋੜ ਕੇ ਸਾਰੇ ਘੁਸਰ-ਮੁਸਰ ਕਰ ਰਹੇ ਸਨ। ਖ਼ਾਸ ਤੌਰ 'ਤੇ ਸੁਦਰਸ਼ਨ ਤੇ ਆਪਣੀ ਪਾਰਟੀ ਵਿੱਚ ਇਸ ਬਾਗੀ ਕੁੜੀ ਦੀ ਹੋਂਦ ਨੂੰ ਵੇਖ ਕੇ ਇਸ ਤਰ੍ਹਾਂ ਕਚੀਚੀਆਂ ਵੱਟ ਰਿਹਾ ਸੀ, ਜਿਵੇਂ ਕੀੜੀ ਵਾਂਗ ਉਸ ਨੂੰ ਚੁਟਕੀ ਵਿੱਚ ਮਸਲ ਕੇ ਸੁੱਟ ਦੇਣਾ ਚਾਹੁੰਦਾ ਹੋਵੇ। ਸਭ ਤੋਂ ਬਹੁਤਾ ਗੁੱਸਾ ਉਸ ਨੂੰ ਸਤਨਾਮ ਉੱਤੇ ਸੀ, ਜਿਸ ਦੀ ਸਿਫ਼ਾਰਸ਼ ਨਾਲ ਉਸ ਨੇ ਕ੍ਰਿਸ਼ਨਾ ਦਾ ਦਾਖ਼ਲਾ ਪ੍ਰਵਾਨ ਕੀਤਾ ਸੀ। ਸਤਨਾਮ ਨੂੰ ਪਹਿਲਾਂ ਹੀ ਉਹ ਬਹੁਤਾ ਪਸੰਦ ਨਹੀਂ ਸੀ ਕਰਦਾ, ਪਰ ਇਤਿਹਾਸ ਸਭਾ ਦੇ ਟੁੱਟਣ ਤੋਂ ਬਾਅਦ ਜਦ ਉਸ ਨੇ ਮਹਿਸੂਸ ਕੀਤਾ ਕਿ ਸਤਨਾਮ ਵਰਗਾ ਅਸਰ-ਰਸੂਖ਼ ਵਾਲਾ ਨੌਜਵਾਨ ਉਸ ਦੀ ਪਾਰਟੀ ਵਿੱਚ ਆ ਕੇ ਬੜਾ ਕੰਮ ਦੇਵੇਗਾ, ਤਾਂ ਉਸ ਨੇ ਕਾਫ਼ੀ ਜ਼ੋਰ-ਜ਼ਾਬਤਾ ਪਾ ਕੇ ਉਸ ਨੂੰ ਸ਼ਾਮਲ ਕਰ ਲਿਆ ਸੀ। ਪਰ ਇਸ ਵੇਲੇ ਉਸ ਦੀਆਂ ਅੱਖਾਂ ਸਾਹਵੇਂ ਜੋ ਕੁਝ ਹੋ ਰਿਹਾ ਸੀ, ਇਸ ਨੇ ਸਤਨਾਮ ਦੇ ਸਤਨਾਮ ਤੇ ਨਾਲ ਹੀ ਕ੍ਰਿਸ਼ਨਾ ਦੇ ਵਿਰੁੱਧ ਨਫ਼ਰਤ ਦਾ ਨਵਾਂ ਹੜ੍ਹ ਉਸ ਦੇ ਅੰਦਰ ਲਿਆਉਣਾ ਸ਼ੁਰੂ ਕਰ ਦਿੱਤਾ। ਧੰਨਵਾਦ। ਚੱਲਦਾ ਹੈ ਜੀ।